ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ ਜੀ, ਇਹ ਸਾਰੇ ਆਪਣੇ ਸਟਿਚ ਹੋ ਕੇ ਸੂਟ ਜਾ ਰਹੇ ਆ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ ਸੱਤ ਅੱਠ ਅੱਠ ਨੌਂ ਇੱਕ ਚਾਰ ਅੱਠ ਦੋ ਤਿੰਨ ਅੱਠ, ਇਹ ਆਪਣਾ WhatsApp number ਹੈ। ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਕਿਸੇ ਵੀ ਸੂਟ ਦਾ ਜੋ ਤੁਹਾਨੂੰ ਪਸੰਦ ਆਉਂਦਾ। ਠੀਕ ਹੈ ਜੀ, ਆਪਾਂ ਸ਼ੁਰੂ ਕਰਦੇ ਹਾਂ। ਆਪਣਾ ਫਰਸਟ ਸੂਟ ਆ ਜਾਂਦਾ ਜਾਰਜੱਟ ਦੇ ਉੱਪਰ ਰਹੂਗਾ ਜੀ, ਪੀਚ ਕਲਰ ਰਹੂਗਾ ਇਹਦਾ, ਬਹੁਤ ਹੀ ਪਿਆਰਾ ਜਿਹਾ। ਇਹਦੇ ਉੱਪਰ ਆਪਾਂ ਨੇ ਵਰਕ ਦਿੱਤਾ। ਇਹਦੇ ਤੇ ਆਪਾਂ ਪੀਚ ਦੇ ਉੱਪਰ ਬਲੈਕ ਦਾ ਕੰਬੀਨੇਸ਼ਨ ਦਿੱਤਾ ਜੋ ਕਿ ਬਹੁਤ ਜ਼ਿਆਦਾ ਉੱਠ ਕੇ ਆਇਆ। ਆਪਾਂ ਪਾਈਪਿੰਗ ਦੇ ਕੇ ਨੈਕ ਰੈਡੀ ਕੀਤੀ ਹੈ, ਪੋਟਲੀ ਬਟਨ ਬਲੈਕ ਦਿੱਤੇ ਆ ਤੇ ਇਦਾਂ ਆਪਣਾ ਵਰਕ ਆ ਗਿਆ ਜੀ ਕਲੀਆਂ ਦੇ ਵਿੱਚ। ਵਿੱਚ ਆਪਾਂ ਗੋਲਡਨ ਟੱਚ ਵੀ ਦਿੱਤਾ, ਕਲੀਆਂ ਦਾ ਪੈਨਲ ਆ ਗਿਆ, ਨੀਚੇ ਤੱਕ ਇਦਾਂ ਕਲੀਆਂ ਆ ਜਾਣਗੀਆਂ। ਬਲੈਕ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੈ ਲੇਸ ਦੀ। ਠੀਕ ਹੈ ਜੀ। ਐਂਡ ਇਹਦੀਆਂ ਸਲੀਵਸ ਦੇ ਉੱਪਰ ਬਹੁਤ ਪਿਆਰਾ ਜਿਹਾ ਕੰਮ ਹੋਇਆ, ਔਰਗੈਂਜ਼ਾ ਦਾ ਪੈਚ ਦੇ ਕੇ ਆਪਾਂ ਇਹਦੀਆਂ ਸਲੀਵਸ ਤੇ ਕੰਮ ਕੀਤਾ ਹੋਇਆ ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਗੋਲਡਨ ਟੱਚ ਜਰੀ ਦਾ ਦਿੱਤਾ ਆਪਾਂ ਇਹਦੇ ਵਿੱਚ। ਠੀਕ ਹੈ ਜੀ। ਇਹ ਆਪਣਾ ਮਤਲਬ ਸੈਮੀ ਫਾਰਮਲ ਜਿਹਾ ਸੂਟ ਰੈਡੀ ਹੁੰਦਾ। ਆਪਾਂ ਇਹਨੂੰ ਮਤਲਬ ਜਿੱਦਾਂ ਆਪਾਂ ਨੂੰ ਕੋਈ ਛੋਟੇ ਮੋਟੇ ਫੰਕਸ਼ਨ ਆਉਂਦੇ ਆ ਤਾਂ ਆਪਾਂ ਉੱਥੇ ਇਹਨੂੰ ਵੇਅਰ ਕਰ ਸਕਦੇ ਹਾਂ। ਇਹ ਫੈਬਰਿਕ ਵੀ ਇਦਾਂ ਦਾ ਜਾਰਜੱਟ ਰਹਿੰਦਾ ਕਿ ਆਪਾਂ ਇਹਨੂੰ ਸਰਦੀ ਗਰਮੀ ਵੇਅਰ ਕਰ ਸਕਦੇ ਹਾਂ। ਟਾਫਟਾ ਲਾਈਨਿੰਗ ਆਪਾਂ ਇਹਦੇ ਨੀਚੇ ਦਿੰਨੇ ਆ। ਠੀਕ ਹੈ ਜੀ। ਇਹ ਆ ਗਿਆ ਸਲੀਵਸ ਤੇ ਕੰਮ ਤੇ ਇਹਦੇ ਨਾਲ ਰੱਖੀ ਹੈ ਜੀ ਆਪਾਂ ਪਾਕਿਸਤਾਨੀ ਸਲਵਾਰ। ਇਹਦੀ ਸਲਵਾਰ ਆ ਗਈ ਏਦਾਂ ਤੇ ਸਲਵਾਰ ਦੇ ਪੌਂਚਿਆਂ ਦੇ ਉੱਪਰ ਵੀ ਆਪਾਂ ਨੇ ਕੰਮ ਕੀਤਾ ਹੋਇਆ। ਇਹ ਸਲਵਾਰ ਦੇ ਪੌਂਚੇ ਆ ਗਏ। ਠੀਕ ਹੈ ਜੀ। ਕਲਰ ਬਹੁਤ ਹੀ ਪਿਆਰਾ ਜੀ, ਪੀਚ, ਲਾਈਟ ਜਿਹਾ ਪੀਚ ਸ਼ੇਡ ਹੈ ਤੇ ਇਹਦੇ ਉੱਪਰ ਬਲੈਕ ਦਾ ਕੰਬੀਨੇਸ਼ਨ ਬਹੁਤ ਜ਼ਿਆਦਾ ਉੱਠ ਕੇ ਆਇਆ। ਇਹ ਆ ਗਿਆ ਜੀ ਆਪਣਾ ਇਹਦੇ ਨਾਲ ਦੁਪੱਟਾ ਤੇ ਦੁਪੱਟੇ ਨੂੰ ਆਪਾਂ ਰੱਖਿਆ ਜੀ base colour and black colour the tie and dye ਦਿੱਤੀ ਹੈ ਜੋ ਕਿ ਬਹੁਤ ਜ਼ਿਆਦਾ ਪਿਆਰੀ ਲੱਗ ਰਹੀ ਹੈ ਇਹਦੇ ਨਾਲ। ਇਦਾਂ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਹੋਇਆ, ਪਿਓਰ ਕੋਟਾ ਸਿਲਕ ਦਾ ਦੁਪੱਟਾ ਰਹੂਗਾ ਜੀ ਇਹ। ਤੇ ਦੁਪੱਟੇ ਨੂੰ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਬਲੈਕ ਕਲਰ ਦੀ। ਠੀਕ ਹੈ ਜੀ। ਇਹ ਆਪਣਾ ਸਲਵਾਰ ਨਾਲ ਰੈਡੀ ਹੋਇਆ। ਸੇਮ ਦੇ ਵਿੱਚ ਹੀ ਆਪਣਾ ਇੱਕ ਹੋਰ ਸੂਟ ਰੈਡੀ ਹੋ ਕੇ ਜਾ ਰਿਹਾ। ਸੇਮ ਕਲਰ ਸੇਮ ਡਿਜ਼ਾਈਨ ਰਹੂਗਾ ਜੀ ਇਹ ਵੀ। ਮੈਂ ਖੋਲਦੀ ਨਹੀਂ ਇਹਨੂੰ ਜ਼ਿਆਦਾ। ਸਲੀਵਸ ਤੇ ਕੰਮ, ਕਲੀਆਂ, ਇਦਾਂ ਨੈਕ ਦਿੱਤੀ ਆਪਾਂ ਸੇਮ ਹੀ। ਤੇ ਇਹ ਆਪਣਾ ਪੈਂਟ ਨਾਲ ਰੈਡੀ ਹੋਇਆ ਇਦਾਂ। ਇਹਦੇ ਨਾਲ ਆਪਾਂ ਪੈਂਟ ਰੈਡੀ ਕੀਤੀ ਆ, ਤੁਸੀਂ ਦੇਖ ਸਕਦੇ ਹੋ ਇਦਾਂ ਇਹ ਪੈਂਟ ਰੈਡੀ ਹੋਈ ਆ। ਠੀਕ ਹੈ ਜੀ। ਇਹ ਤੁਸੀਂ ਸਾਨੂੰ ਦੱਸ ਸਕਦੇ ਹੋ ਆਪਣੀ ਚੁਆਇਸ ਕੀ ਪੈਂਟ ਰੈਡੀ ਕਰਨੀ ਹੈ, ਸਲਵਾਰ ਰੈਡੀ ਕਰਨੀ ਹੈ, ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਰੈਡੀ ਕਰਕੇ ਦੇਵਾਂਗੇ।
ਸੇਮ ਪੈਟਰਨ, ਸੇਮ ਡਿਜ਼ਾਈਨ ਰਹੂਗਾ, ਸਿਰਫ ਇੱਕ ਉਹ ਸਲਵਾਰ ਨਾਲ ਰੈਡੀ ਹੋਇਆ, ਇਹ ਆਪਣਾ ਪੈਂਟ ਨਾਲ ਰੈਡੀ ਹੋਇਆ। ਸੇਮ ਹੀ ਦੁਪੱਟਾ ਰਹੂਗਾ ਕੋਟਾ ਸਿਲਕ ਦਾ, ਜਾਰਜੱਟ ਦਾ ਫੈਬਰਿਕ ਰਹੂਗਾ। ਠੀਕ ਹੈ ਜੀ। ਬਾਕੀ ਕਲਰ ਕੰਬੀਨੇਸ਼ਨ ਇਹ ਐਜ਼ it is ਬਣਿਆ ਵੀ ਬਹੁਤ ਪਿਆਰਾ ਤੇ ਤੁਸੀਂ ਇਹਨੂੰ ਚੇਂਜ ਵੀ ਕਰ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ, ਕਿਉਂਕਿ ਜੇ ਆਪਾਂ ਕਲਰ ਚੇਂਜ ਕਰਾਂਗੇ ਤਾਂ ਕੰਟਰਾਸਟ ਆਪਾਂ ਚੇਂਜ ਕਰਕੇ ਦੇ ਸਕਦੇ ਹਾਂ। ਇਹ ਆਪਣੀ ਚੁਆਇਸ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ, ਬਟ ਇਹ ਬਣਿਆ ਹੋਇਆ ਐਜ਼ it is ਵੀ ਬਹੁਤ ਪਿਆਰਾ ਲੱਗਦਾ ਹੈ। ਆਪਣਾ ਨੈਕਸਟ ਸੂਟ ਇਹ ਹੈਗੇ ਜਾਰਜੱਟ ਦੇ ਪ੍ਰਿੰਟ। ਇਹ ਪ੍ਰਿੰਟ ਤੁਸੀਂ ਦੇਖਿਆ ਹੋਣਾ, ਆਪਣੇ ਕਾਫੀ ਸੂਟ ਇਹ ਪ੍ਰਿੰਟ ਤੇ ਰੈਡੀ ਹੋਏ ਆ। ਦੇਖੋ ਜੀ, ਸੇਮ ਪ੍ਰਿੰਟ ਨਹੀਂ ਮਿਲਦੇ ਹੁੰਦੇ। ਦਿਖਾਉਣ ਦਾ ਪਰਪਸ ਇਹੀ ਆ ਕਿ ਆਪਾਂ ਇਦਾਂ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ, ਕਿਸੇ ਵੀ ਪ੍ਰਿੰਟ ਨੂੰ ਆਪਾਂ ਡਿਜ਼ਾਈਨ ਕਰ ਸਕਦੇ ਹਾਂ। ਉਹ ਤੁਸੀਂ ਸਾਡੇ ਤੇ ਛੱਡ ਸਕਦੇ ਹੋ, ਤੁਸੀਂ ਪ੍ਰਿੰਟ ਚੂਜ਼ ਕਰਕੇ ਤਾਂ ਅਸੀਂ ਡਿਜ਼ਾਈਨ ਕਰਕੇ ਤੁਹਾਨੂੰ ਦਵਾਂਗੇ। ਠੀਕ ਹੈ ਜੀ। ਜਾਰਜੱਟ ਦਾ ਪ੍ਰਿੰਟ ਆ, ਪਿਓਰ ਜਾਰਜੱਟ ਰਹੂਗੀ ਜੀ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ। ਇਹਦੇ ਵਿੱਚ ਪਿੰਕ ਕਲਰ ਆਪਾਂ ਓਨੀਅਨ ਜਾਂ ਪਿੰਕ ਸ਼ੇਡ ਦਾ ਆਪਾਂ ਇਹਨੂੰ ਪੋਟਲੀ ਬਟਨ ਦਿੱਤੇ ਆ ਤੇ ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਆਪਾਂ ਵਰਕ ਕੀਤਾ ਹੋਇਆ। ਇਹ ਆਪਣਾ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋ ਗਿਆ ਜੀ। ਜਿੱਦਾਂ ਆਪਣਾ ਫੰਕਸ਼ਨਲ ਸੂਟ ਰੈਡੀ ਹੋ ਗਿਆ, ਆਪਾਂ ਇਹਨੂੰ ਕਿਸੇ ਵੀ ਫੰਕਸ਼ਨ ਤੇ ਵੇਅਰ ਕਰ ਸਕਦੇ ਹਾਂ ਇਹਨੂੰ summer ਦੇ ਵਿੱਚ। ਜਾਰਜੱਟ ਇਦਾਂ ਦਾ ਫੈਬਰਿਕ ਹੈ ਕਿ ਆਪਾਂ ਵਿੰਟਰ summer ਇਹਨੂੰ ਵੇਅਰ ਕਰ ਸਕਦੇ ਹਾਂ। ਇਹਦੇ ਤੇ ਔਰਗੈਂਜ਼ਾ ਦਾ ਪੈਚ ਦੇ ਕੇ ਆਪਾਂ ਇਦਾਂ ਵਰਕ ਦਿੱਤਾ ਹੋਇਆ। ਸਾਰੇ ਕਲਰ ਆਪਾਂ ਜਿਹੜੇ ਪ੍ਰਿੰਟ ਚ ਆਉਂਦੇ ਆਪਣੇ ਉਹੀ ਯੂਜ਼ ਕੀਤੇ ਹੋਏ ਆ। ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਕੰਮ ਹੋਇਆ, ਚੈੱਕ ਕਰ ਸਕਦੇ ਹੋ। ਇਹਦੇ ਘੇਰੇ ਤੇ ਵਰਕ ਆ ਜਾਊਗਾ, ਪੋਟਲੀ ਬਟਨ ਦਿੱਤੇ ਆ। ਇਹ ਇਹਦੀਆਂ ਸਲੀਵਸ ਤੇ ਆ ਗਿਆ ਜੀ, ਪੈਚ ਦੇ ਕੇ ਆਪਾਂ ਇਦਾਂ ਕੰਮ ਕੀਤਾ ਹੋਇਆ। ਠੀਕ ਹੈ ਜੀ। ਐਂਡ ਇਹ ਆ ਗਈ ਇਹਦੀ ਸਲਵਾਰ, ਸੈਮੀ ਪਟਿਆਲਾ ਆਪਾਂ ਰੱਖੀ ਹੈ ਸਲਵਾਰ ਤੇ ਪਿੰਕ ਕਲਰ ਦਾ ਆਪਾਂ ਜਿੱਦਾਂ ਆਪਣਾ ਵਰਕ ਆ ਜਾਂਦਾ, ਪ੍ਰਿੰਟ ਆ ਜਾਂਦਾ, ਆਪਾਂ ਦੁਪੱਟਾ ਰੱਖਿਆ। ਪਿਓਰ ਚਨੌਨ ਦਾ ਦੁਪੱਟਾ ਰਹੂਗਾ ਜੀ ਤੇ ਦੁਪੱਟੇ ਨੂੰ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ, ਮਲਟੀ ਜਿਹੇ ਸ਼ੇਡ ਦੀ ਲੇਸ ਦਿੱਤੀ, ਜਿੱਦਾਂ ਆਪਣੇ ਪ੍ਰਿੰਟ 'ਚ ਕਲਰ ਹੈ, ਤੇ ਚਨੌਨ ਦਾ ਦੁਪੱਟਾ ਰਹੂਗਾ ਇਹ। ਇਦਾਂ ਪ੍ਰਿੰਟ ਸੂਟਾਂ ਨੂੰ ਆਪਾਂ ਅਲੱਗ-ਅਲੱਗ ਡਿਜ਼ਾਈਨ ਕਰਕੇ ਇਹਨਾਂ ਨੂੰ ਰੈਡੀ ਕਰ ਸਕਦੇ ਹਾਂ। ਇਹ ਤੁਸੀਂ ਸਾਡੇ ਤੇ ਛੱਡਿਆ ਕਰੋ ਵੀ ਅਸੀਂ ਤੁਹਾਨੂੰ ਰੈਡੀ ਕਰਕੇ ਦਵਾਂਗੇ। ਇਹ ਸੇਮ ਪ੍ਰਿੰਟ 'ਚ ਜਿੱਦਾਂ ਆਪਣਾ ਇਹ ਰੈਡੀ ਹੋਇਆ ਸੂਟ, ਇਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਥੋੜਾ ਲੂਜ਼ ਫਿਟਿੰਗ ਦਾ ਆਪਾਂ ਕੁੜਤਾ ਸਟਾਈਲ ਰੈਡੀ ਕੀਤਾ, ਬਟਨ ਦਿੱਤੇ ਆ ਇਹਨੂੰ। ਇਹਦੇ ਘੇਰੇ ਤੇ ਕੰਮ ਆਪਾਂ ਨਹੀਂ ਕੀਤਾ, ਸਿੰਪਲ ਰੱਖਿਆ। ਇਹਦੀਆਂ ਸਲੀਵਸ ਤੇ ਆਪਾਂ ਕੰਮ ਦਿੱਤਾ ਹੋਇਆ, ਬੈਲ ਸਲੀਵਸ ਰੱਖੀਆਂ ਨੇ ਤੇ ਇਦਾਂ ਸਲੀਵਸ ਦੇ ਉੱਪਰ ਕੰਮ ਦਿੱਤਾ। ਜ਼ੀਰੋ ਟਾਂਕੇ ਦਾ ਕੰਮ ਰਹੂਗਾ ਜੀ ਪੂਰਾ। ਇਦਾਂ ਇਹਦੀਆਂ ਸਲੀਵਸ ਤੇ ਕੰਮ ਆ ਗਿਆ। ਠੀਕ ਹੈ ਜੀ। ਐਂਡ ਇਹ ਆ ਗਈ ਇਹਦੀ ਸਲਵਾਰ, ਇਹਦੀ ਆਪਾਂ ਪਾਕਿਸਤਾਨੀ ਸਲਵਾਰ ਰੱਖੀ ਹੈ। ਇਹ ਆ ਗਿਆ ਇਹਦਾ ਦੁਪੱਟਾ ਤੇ ਦੁਪੱਟੇ ਨੂੰ ਆਪਾਂ ਆਫ ਵਾਈਟ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ।
ਵਰਕ ਦੇ ਕਲਰ ਦਾ ਆਪਾਂ ਦੁਪੱਟਾ ਰੱਖਿਆ। ਇਦਾਂ ਮਤਲਬ ਅਲੱਗ-ਅਲੱਗ ਪੈਟਰਨ ਦੇ ਵਿੱਚ ਆਪਾਂ ਇਹਨਾਂ ਨੂੰ ਰੈਡੀ ਕਰ ਸਕਦੇ ਹਾਂ। ਇਹ ਪ੍ਰਿੰਟ ਦੇ ਵਿੱਚ ਆਪਣੇ ਕਾਫੀ ਸੂਟ ਮਤਲਬ ਬੁੱਕ ਵੀ ਹੋਏ ਸੀ, ਰੈਡੀ ਵੀ ਹੋ ਕੇ ਵੀ ਚਲੇ ਗਏ, ਹੋ ਵੀ ਰਹੇ ਆ। ਹੁਣ ਸੇਮ ਪ੍ਰਿੰਟ ਨਹੀਂ ਮਿਲੂਗਾ ਜੀ, ਕਿਉਂਕਿ ਤੁਸੀਂ ਸਾਰੇ ਮੈਸੇਜ ਕਰੋਗੇ ਕਿ ਸੇਮ ਸੇਮ ਪ੍ਰਿੰਟ ਨਹੀਂ ਮਿਲੂਗਾ। ਜਿੰਨੇ ਵੀ ਜਾਰਜੱਟ 'ਚ ਆਪਣੇ ਹੋਰ ਪ੍ਰਿੰਟ ਹੋਣਗੇ, ਉਹ ਅਸੀਂ ਤੁਹਾਨੂੰ ਪਿਕਚਰ ਸੈਂਡ ਕਰ ਸਕਦੇ ਹਾਂ ਤੇ ਤੁਸੀਂ ਉਹਦੇ ਵਿੱਚੋਂ ਸਿਲੈਕਟ ਕਰਕੇ ਸਾਨੂੰ ਦੱਸ ਸਕਦੇ ਹੋ ਤੇ ਅਸੀਂ ਉਹਨਾਂ ਦੇ ਉੱਪਰ ਤੁਹਾਨੂੰ ਡਿਜ਼ਾਈਨ ਕਰਕੇ ਦਵਾਂਗੇ, ਠੀਕ ਹੈ ਜੀ। ਹੋਰ ਵੀ ਕਾਫੀ ਸਾਡੇ ਪ੍ਰਿੰਟ ਸੂਟਾਂ ਤੇ ਇਦਾਂ ਰੈਡੀ ਹੋ ਰਹੇ ਆ ਡਿਜ਼ਾਈਨ ਅਲੱਗ-ਅਲੱਗ ਤਰ੍ਹਾਂ ਦੇ। ਹਾਂਜੀ, ਇਹ ਆ ਗਿਆ ਆਪਣਾ ਨੈਕਸਟ ਸੂਟ ਜੀ। ਇਹ ਵੀ ਸ਼ਿਮਰ ਟਿਸ਼ੂ ਦੇ ਉੱਪਰ ਪ੍ਰਿੰਟ ਆ ਇਦਾਂ। ਬਹੁਤ ਹੀ ਸੌਫਟ ਜਿਹਾ ਪ੍ਰਿੰਟ ਹੈ ਜੀ ਤੇ ਬਹੁਤ ਪਿਆਰਾ ਜਿਹਾ ਪ੍ਰਿੰਟ ਹੈ। ਆਪਾਂ ਜਿਹੜਾ ਪ੍ਰਿੰਟ ਆ ਰਿਹਾ, ਉਹ ਕਲਰ ਦੇ ਪੋਟਲੀ ਬਟਨ ਦਿੱਤੇ ਹੋਏ ਆ। ਮਤਲਬ ਇਹ ਹੈ ਕਿ ਪ੍ਰਿੰਟ ਸੂਟ ਵੀ ਬਹੁਤ ਪਿਆਰੇ ਲੱਗਦੇ ਆ ਰੈਡੀ ਹੋਏ, ਠੀਕ ਹੈ ਜੀ। ਬਟ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਸੇਮ ਪ੍ਰਿੰਟ ਨਹੀਂ ਮਿਲਣਗੇ ਜੀ, ਬਟ ਦਿਖਾਉਣ ਦਾ ਇਹ ਪਰਪਸ ਹੈ ਕਿ ਆਪਾਂ ਇਦਾਂ ਮੀਨਸ ਮੈਚਿੰਗ ਸੂਟ ਜਿੱਦਾਂ ਆਪਣੇ ਪ੍ਰਿੰਟ ਆਉਂਦੇ ਆ, ਤਾਂ ਆਪਾਂ ਇਦਾਂ ਸੇਮ ਰੈਡੀ ਕਰ ਸਕਦੇ ਆ, ਠੀਕ ਹੈ ਜੀ। ਆਪਾਂ ਇਹਨੂੰ ਮਲਟੀ ਜੇ ਕਲਰ ਦੀ ਇਦਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ ਚਾਕਾਂ ਤੇ। ਸਿੰਪਲ ਆਪਾਂ ਸ਼ਰਟ ਰੱਖੀ ਹੈ, ਠੀਕ ਹੈ ਜੀ। ਸਲੀਵਸ ਤੇ ਵੀ ਆਪਾਂ ਇਦਾਂ ਫਿਨਿਸ਼ਿੰਗ ਦੇ ਦਿੱਤੀ। ਐਂਡ ਇਹਦੇ ਨਾਲ ਜਿਹੜੀ ਆਪਣੀ ਸਲਵਾਰ ਆ ਜਾਂਦੀ ਹੈ ਜੀ, ਇਹ ਬਾਟਮ ਆ ਗਈ। ਪਾਕਿਸਤਾਨੀ ਸਲਵਾਰ ਰੱਖੀ ਆਪਾਂ। ਜਿਹੜਾ ਇਹਦੇ ਵਿੱਚ ਪ੍ਰਿੰਟ ਆ ਰਿਹਾ ਜੀ, ਇਹ ਕੋਕ ਜਿਹਾ ਸ਼ੇਡ ਹੈ, ਕੋਕ ਵੀ ਨਹੀਂ, ਥੋੜਾ ਮਹਿੰਦੀ ਟੋਨ ਆ ਜਾਂਦੀ ਹੈ, ਡਾਰਕ ਮਹਿੰਦੀ ਜੀ। ਇਹਦੇ ਉੱਪਰ ਆਪਾਂ ਪ੍ਰਿੰਟ ਦੇ ਵਿੱਚੋਂ ਹੀ ਸਾਰੇ ਕਲਰ ਲੈ ਕੇ ਕੰਮ ਕੀਤਾ ਹੋਇਆ। ਸਾਰਾ ਸਿੰਗਲ ਟਾਂਕੇ ਦਾ ਕੰਮ ਰਹੂਗਾ ਜੀ। ਬਹੁਤ ਹੀ ਪਿਆਰਾ ਜਿਹਾ ਆਪਣਾ ਕੰਮ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਮਤਲਬ ਬਿਲਕੁਲ ਸੋਬਰ ਜਿਹਾ ਵਰਕ ਕੀਤਾ ਆਪਾਂ ਸਲਵਾਰ ਦੇ ਉੱਪਰ, ਠੀਕ ਹੈ ਜੀ। ਟਿਸ਼ੂ ਦੀ ਸ਼ਰਟ ਰਹੂਗੀ ਜੀ, ਟਿਸ਼ੂ ਸ਼ਿਮਰ ਦੇ ਉੱਪਰ and crepe the bottom. And ਇਹ ਰੱਖਿਆ ਜੀ ਆਪਾਂ ਇਹਦੇ ਨਾਲ ਦੁਪੱਟਾ, ਇਹ ਬਰਬਰੀ ਬਰਬਰੀ ਦੇ ਵਿੱਚ ਇਦਾਂ, ਠੀਕ ਹੈ ਜੀ। ਤੇ ਇਹ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ। ਇਹ ਤੁਹਾਡੀ ਚੁਆਇਸ ਹੈ, ਦੁਪੱਟਾ ਤੁਸੀਂ ਕੋਈ ਵੀ ਰੈਡੀ ਕਰਵਾ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ। ਇਹਦੇ ਆਪਾਂ ਰੱਖਿਆ ਜੀ ਬਾਟਮ ਦੇ ਕਲਰ ਦਾ ਸੈਂਟਰ ਐਂਡ ਫੋਰ ਸਾਈਡ ਇਹਦੇ ਆਪਾਂ ਇਦਾਂ ਟਾਈ ਐਂਡ ਡਾਈ ਦਿੱਤੀ ਸ਼ਰਟ ਚੋਂ ਕਲਰ ਦੇ, ਜੋ ਕਿ ਬਹੁਤ ਹੀ ਪਿਆਰੀ ਲੱਗ ਰਹੀ ਹੈ। ਤੇ ਗੋਲਡਨ ਆਪਾਂ ਇਹਨੂੰ ਦਿੱਤੀ ਹੈ ਜੀ ਲੇਸ ਦੀ ਫਿਨਿਸ਼ਿੰਗ, ਕਿਉਂਕਿ ਆਪਣੇ ਇਹਦੇ ਵਿੱਚ ਗੋਲਡਨ ਟੱਚ ਆਉਂਦਾ ਸ਼ਰਟ ਦੇ ਵਿੱਚ, ਤਾਂ ਆਪਾਂ ਲੇਸ ਦੀ ਫਿਨਿਸ਼ਿੰਗ ਇਹਨੂੰ ਗੋਲਡਨ ਦਿੱਤੀ ਆ। ਇਹ ਜਿੱਦਾਂ ਆਪਣੇ ਮਤਲਬ ਛੋਟੇ-ਮੋਟੇ ਫੰਕਸ਼ਨ ਹੁੰਦੇ ਆ, ਕਿੱਟੀ ਪਾਰਟੀ ਵਗੈਰਾ, ਬਰਥਡੇ ਪਾਰਟੀ, ਤਾਂ ਆਪਾਂ ਇਦਾਂ ਦੇ ਫੰਕਸ਼ਨ ਤੇ ਇਹਨੂੰ ਵੇਅਰ ਕਰ ਸਕਦੇ ਆ। ਇਹ ਆਪਣਾ ਮਤਲਬ ਸੈਮੀ ਫਾਰਮਲ ਜਿਹਾ ਸੂਟ ਰੈਡੀ ਹੁੰਦਾ, ਠੀਕ ਹੈ ਜੀ। ਇੱਦਾਂ ਇਹ ਵੀ ਬਹੁਤ ਪਿਆਰੇ ਲੱਗਦੇ ਆ ਦੁਪੱਟੇ ਰੈਡੀ ਹੋਏ। ਬਾਕੀ ਉਹ ਤੁਹਾਡੀ ਚੁਆਇਸ ਹੈ, ਤੁਸੀਂ ਪਿਓਰ ਚਨੌਨ ਦਾ ਰੱਖਣਾ ਜਾਂ ਸੈਮੀ ਕੋਈ ਵੀ ਰੱਖਣਾ, ਬਟ ਇਹ ਹੁੰਦਾ ਕਿ ਪਿਓਰ ਦੇ ਦੁਪੱਟਿਆਂ ਤੇ ਆਪਣੇ ਟਾਈ ਐਂਡ ਡਾਈ ਥੋੜੀ ਵਧੀਆ ਜਾਂਦੀ ਹੈ, ਠੀਕ ਹੈ ਜੀ। ਤੇ ਇਹ ਸੀ ਜੀ ਆਪਣੀ ਅੱਜ ਵਾਲੀ ਕਲੈਕਸ਼ਨ। ਹੋਪ ਸੋ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਵੀਡੀਓ ਵਾਚ ਕਰਨ ਲਈ ਧੰਨਵਾਦ।